ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤਾਂ ਨੂੰ ਬਾਈ ਜੀ ਆਪਾਂ ਦੱਸਣਾ ਚਾਹੁੰਦੇ ਆ, ਪੰਜਾਬ ਵਿੱਚ ਸਾਰੇ ਵਸਦੇ ਵੀਰਾਂ ਨੂੰ, ਕੀ ਤੁਹਾਨੂੰ ਪਤਾ ਹੀ ਹੋਣਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜੋ ਦੌਰ ਆ ਬਹੁਤ ਜ਼ਿਆਦਾ ਤੇਜ਼ ਹੋ ਰਿਹਾ ਹੈ। ਕਿਉਂ ਜਿਹੜੀ ਵੀ ਖਬਰ ਹੈ ਇੱਕ ਮਿੰਟ ਸਕਿੰਟਾਂ ਦੇ ਵਿੱਚ ਪੰਜਾਬ ਤੱਕ, ਆਲ ਇੰਡੀਆ ਤੱਕ ਸਭ ਕਿਤੇ ਪਹੁੰਚ ਜਾਂਦੀ ਹੈ। ਵੀਰੋ, ਮੈਂ ਗੱਲ ਕਰਨੀ ਹੈ ਖਸਖਸ ਦੀ ਖੇਤੀ ਦੇ ਸੰਬੰਧ ਵਿੱਚ ਵੀ ਇਨਸਾਫ ਟੀਮ ਜੱਗਾ, ਜੋ ਕਿ ਪਿਛਲੇ ਦਸ ਸਾਲਾਂ ਤੋਂ ਖਸਖਸ ਦੀ ਖੇਤੀ ਦੀ ਮੰਗ ਕਰ ਰਹੇ ਨੇ, ਰੈਲੀਆਂ ਕੱਢ ਰਹੇ ਨੇ ਤੇ ਆਪਣਾ ਦਿਨੋਂ ਦਿਨ ਪ੍ਰਚਾਰ ਵੱਧ ਤੋਂ ਵੱਧ ਕਰ ਰਹੇ ਨੇ ਖਸਖਸ ਦੀ ਖੇਤੀ ਦੇ ਸੰਬੰਧ ਵਿੱਚ। ਜਿਹੜੀ ਆਉਣ ਵਾਲੀ ਪਿਛਲੀ ਸਤਾਰਾਂ ਤਰੀਕ ਸੀਗੀ, ਮਲੇਰਕੋਟਲੇ ਇੱਕ ਰੈਲੀ ਹੋਈ ਸੀਗੀ। ਸਾਨੂੰ ਵੀ ਨਹੀਂ ਪਤਾ ਸੀਗਾ ਵੀ ਇਸ ਰੈਲੀ ਬਾਰੇ। ਅਸੀਂ ਜਦੋਂ ਮੋਬਾਈਲ ਦੇ ਉੱਤੇ ਬਾਈ ਦੀਆਂ ਵੀਡੀਓ ਦੇਖੀਆਂ ਤੇ ਸਾਨੂੰ ਵੀ ਥੋੜ੍ਹਾ ਜਿਹਾ ਅਹਿਸਾਸ ਹੋਇਆ ਵੀ ਹਾਂ ਠੀਕ ਆ, ਕਿਸੇ ਵੀਰ ਭਾਈ ਨੇ ਅੱਜ ਮੁੱਦਾ ਚੁੱਕਿਆ ਵੀ ਖਸਖਸ ਦੀ ਰੈਲੀ ਤੇ। ਉਹ ਪਹਿਲਾਂ ਵੀ ਵੀਡੀਓ ਦੇਖਦੇ ਸੀਗੇ। ਚਲੋ ਅਸੀਂ ਦੇਖਦੇ ਦੇਖਦੇ ਹੌਲੀ ਹੌਲੀ ਬਾਈ ਨਾਲ ਜੁਆਇਨ ਹੋ ਗਏ, ਗਰੁੱਪ ਅਸੀਂ ਉਹਦੇ ਨਾਲ ਐਡ ਕਰ ਲਏ। ਚਲੋ ਸਾਨੂੰ ਸਮੇਂ ਸਮੇਂ ਸਿਰ ਖਬਰ ਥੋੜ੍ਹੀ ਮਿਲਣ ਲੱਗ ਗਈ, ਕਿਉਂ ਬਾਈ ਲਾਈਵ ਹੋ ਕੇ ਇਹ ਖਸਖਸ ਦੀ ਖੇਤੀ ਦੇ ਸੰਬੰਧ ਵਿੱਚ ਵੀਡੀਓ ਪਾਉਂਦਾ ਸੀਗਾ। ਬਾਈ ਜਦੋਂ ਸਾਨੂੰ ਮਲੇਰਕੋਟਲੇ ਦੀ ਰੈਲੀ ਬਾਰੇ ਪਤਾ ਲੱਗਾ, ਸਤਾਰਾਂ ਤਰੀਕ ਨੂੰ ਰੈਲੀ ਸੀ, ਅਸੀਂ ਹਫ਼ਤਾ ਕੁ ਪਹਿਲਾਂ ਰਾਏ ਕਰੀ ਵੀ ਆਪਾਂ ਚੱਲਾਂਗੇ। ਚਲੋ ਕੋਈ ਗਿਆ ਜਾਂ ਨਾ ਗਿਆ ਵੀਰੋ, ਮੈਂ ਸਾਡੇ ਪਿੰਡ ਦੇ ਵਿੱਚੋਂ ਇੱਕ ਇਕੱਲਾ ਬੰਦਾ ਸੀ ਜੋ ਉੱਥੇ ਰੈਲੀ ਤੇ ਗਿਆ ਤੇ ਉੱਥੇ ਜਾ ਕੇ ਆਪਾਂ ਨੇ ਉਹਨਾਂ ਦੇ ਵਿਚਾਰਧਾਰਾਵਾਂ ਸੁਣੀਆਂ, ਰੈਲੀ ਦੇ ਵਿੱਚ ਸ਼ਾਮਲ ਹੋਏ, ਰੈਲੀ ਦੀ ਰੌਣਕ ਵਧਾਈ। ਸੋ ਅਸੀਂ ਹੁਣ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਹੁਣ ਇਕੱਤੀ, ਜੋ ਆਉਣ ਵਾਲੀ ਇਕੱਤੀ ਤਰੀਕ ਨੂੰ ਪਿੰਡ ਘੁੱਦਾ ਜ਼ਿਲ੍ਹਾ ਬਠਿੰਡਾ ਵਿਖੇ ਖਸਖਸ ਦੀ ਖੇਤੀ ਦੀ ਮੰਗ, ਸਮੈਕ ਗੋਲੀਆਂ ਚਿੱਟਾ ਬੰਦ, ਇਹ ਆਪਾਂ ਖਸਖਸ ਦੀ ਸਰਕਾਰ ਤੋਂ ਖੇਤੀ ਦੀ ਮੰਗ ਕਰ ਰਹੇ ਹਾਂ ਵੀ ਜੋ ਦਿਨੋਂ ਦਿਨ ਪੰਜਾਬ ਵਿੱਚ ਚਿੱਟੇ ਦੇ ਦੌਰ, ਹੋਰ ਗੈਰ ਨਸ਼ਿਆਂ ਦੇ ਦੌਰ ਵੱਧ ਰਹੇ ਨੇ। ਤੁਹਾਨੂੰ ਪਤਾ ਸ਼ਰੇਆਮ ਚਿੱਟਾ ਵਿਕਦਾ ਵੀਰੋ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਗੈਰ ਨਸ਼ਾ ਵੀ ਵਿਕਦਾ ਹੈ, ਸਾਰਾ ਕੁਝ ਵਿਕਦਾ ਹੈ, ਪਰ ਉਹ ਲੋਕਾਂ ਨੂੰ ਗੱਲਾਂ ਅਜੀਬ ਨਹੀਂ ਲੱਗਦੀਆਂ। ਕਿਉਂ ਜਿਹੜੀ ਚੀਜ਼ ਪੰਜਾਬ ਦੀ ਨੌਜਵਾਨੀ ਨੂੰ ਗਾਲਦੀ ਹੈ ਉਹ ਤਾਂ ਤੁਹਾਨੂੰ ਅਜੀਬ ਨਹੀਂ ਲੱਗਦੀਆਂ। ਜਿਹੜੇ ਅਸੀਂ ਖਸਖਸ ਦੀ ਖੇਤੀ ਦੀ ਜੇ ਜੱਗਾ ਗੱਲ ਕਰਦਾ ਜਾਂ ਕੋਈ ਹੋਰ ਕੋਈ ਗੱਲ ਕਰਦਾ ਜਾਂ ਮੈਂ ਗੱਲ ਕਰਦਾ, ਤਾਂ ਲੋਕ ਕਹਿਣਗੇ ਤੁਸੀਂ ਕੀ ਕਰਵਾ ਸਕਦੇ ਹੋ ਰੈਲੀ, ਇਹ ਕੀ ਅਜੀਬ ਜਿਹੀਆਂ ਗੱਲਾਂ ਲੋਕ ਸੋਚਦੇ ਨੇ ਵੀ ਹਾਂ ਇਹ ਖਸਖਸ ਆ। ਕਿਉਂ ਬਾਈ ਜਿਹੜੀ ਆਪਣੀ ਵਿਰਾਸਤ ਦੇ ਵਿੱਚ ਖੇਤੀ ਹੈਗੀ ਸੀ, ਇਹ ਪਹਿਲਾਂ ਸਮੇਂ ਦੇ ਵਿੱਚ ਖੇਤੀ ਹੁੰਦੀ ਸੀ, ਇਹ ਆਪਾਂ ਲੋਕਾਂ ਨੇ ਆਪਦੇ ਆਪ ਹੀ ਆਪਦੇ ਪੈਰ ਕੁਹਾੜਾ ਮਾਰ।